ਚਲੋ ਇੱਧਰ ਇਹਨਾਂ ਨੂੰ ਤਾਂ ਤਨਖਾਹਾਂ, ਭੱਤੇ, ਪੈਨਸ਼ਨਾਂ ਮਿਲੀ ਜਾਂਦੀਆਂ, ਇਹਨਾਂ ਦਾ ਰੁਜ਼ਗਾਰ ਤਾਂ ਚੱਲਦਾ, ਅਸਤੀਫਾ ਦੇ ਕੇ ਵੀ ਰੁਜ਼ਗਾਰ ਚੱਲਦਾ, ਪਰ ਦੇਸ਼ ਦੀ ਜਵਾਨੀ ਦਾ ਕੀ ਹਾਲ ਹੈ? ਆਪਾਂ ਲੰਘੇ ਕੱਲ੍ਹ ਹੀ ਇੱਕ ਰਿਪੋਰਟ ਤੇ ਗੱਲ ਕਰ ਰਹੇ ਸੀਗੇ ਕਿ ਭਾਈ ਸਥਿਤੀ ਇਹ ਬਣ ਗਈ ਆ ਕਿ ਸੈਂਟਰ ਦਾ ਜਿਹੜਾ ਪੇਪਰ ਆ, ਉਹ ਆਪਾਂ ਅਠਵੰਜਾ ਕਰੋੜ ਦੇ ਹਵਾਲੇ ਨਾਲ ਗੱਲ ਕਰ ਰਹੇ ਸੀਗੇ ਕਿ ਕੇਂਦਰ ਇੱਕ ਦੇਸ਼ ਇੱਕ ਪੇਪਰ ਲੈਣ ਨੂੰ ਫਿਰਦਾ, ਉਹਦੇ ਵਿੱਚ ਕੇਂਦਰ ਦੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਸਾਲ 'ਚ ਨਿਕਲਦੀਆਂ ਇੱਕ ਲੱਖ ਪੱਚੀ ਹਜ਼ਾਰ ਤੇ ਉਹਨਾਂ ਦੇ ਲਈ ਬੇਰੁਜ਼ਗਾਰ ਸਾਹਮਣੇ ਆਉਂਦੇ ਆ ਢਾਈ ਕਰੋੜ। ਹੁਣ ਆਹ ਤਸਵੀਰ ਪਿਛਲੇ ਦਿਨੀ ਤੁਹਾਡੇ ਧਿਆਨ 'ਚ ਹੋਣੀ ਕਿ ਨੌ ਜੁਲਾਈ ਨੂੰ ਗੁਜਰਾਤ ਦੇ ਵਿੱਚ ਇੱਕ ਹੋਟਲ 'ਚ ਇੰਟਰਵਿਊ ਸੀਗੀ ਚਾਲੀ ਅਹੁਦਿਆਂ ਦੇ ਲਈ, ਚਾਲੀ ਪੋਸਟਾਂ ਨਿਕਲੀਆਂ ਸੀ। ਕੋਈ ਕੰਪਨੀ ਨੇ ਇੰਟਰਵਿਊ ਰੱਖ ਲਈ ਹੋਟਲ 'ਚ, ਚਾਲੀ ਪੋਸਟਾਂ ਲਈ ਇੱਕ ਹਜ਼ਾਰ ਤੋਂ ਵੱਧ ਬੱਚਾ ਇਕੱਠਾ ਹੋ ਗਿਆ, ਉਸ 'ਤੇ ਰੇਲਿੰਗ ਰੂਲਿੰਗ ਤੱਕ ਟੁੱਟ ਗਈ ਸੀ। ਪੋਸਟਾਂ ਚਾਲੀ ਨੇ, ਇੰਟਰਵਿਊ ਦੇਣ ਵਾਲੇ ਇੱਕ ਹਜ਼ਾਰ ਤੋਂ ਉੱਪਰ ਆ ਗਏ। ਆ ਹੁਣ ਤਾਜ਼ੀ ਘਟਨਾ ਮੁੰਬਈ ਦੀ ਆ। ਮੁੰਬਈ ਦੇ ਏਅਰਪੋਰਟ ਉੱਤੇ ਲੋਡ ਕਰਨ ਵਾਲੇ ਬੰਦੇ ਰੱਖੇ ਜਾਣੇ ਸੀ ਤੇ ਉਹਦੀ ਮਤਲਬ ਜਿਹੜੀ ਯੋਗਤਾ ਸੀਗੀ ਉਹ ਸਿਰਫ ਦਸਵੀਂ ਪਾਸ ਤੱਕ, ਦਸਵੀਂ ਪਾਸ ਤੱਕ ਬੱਚੇ ਜਿਹੜੇ ਬੇਰੁਜ਼ਗਾਰ ਨੇ ਉਹ ਲੋਡ ਕਰਨ ਵਾਲੇ ਅਹੁਦੇ ਤੇ ਲੋਡਰ ਵਜੋਂ ਏਅਰਪੋਰਟ ਤੇ ਤੈਨਾਤ ਹੋਣੇ ਸੀ। ਪੋਸਟਾਂ ਕਿੰਨੀਆਂ ਸੀਗੀਆਂ? ਸਿਰਫ ਜੀ ਕੁਝ ਮਤਲਬ ਕਿ ਇਹਦੇ ਲਈ ਪੋਸਟਾਂ ਸਿਰਫ ਅਠਾਰਾਂ ਸੌ ਦੋ ਸੀ। ਮੁੰਬਈ ਦੇ ਏਅਰਪੋਰਟ ਤੇ ਲੋਡ ਕਰਨ ਲਈ ਜਿਹੜੇ ਰੱਖੇ ਜਾਣੇ ਸੀ ਮੁਲਾਜ਼ਮ, ਉਹਨਾਂ ਦੀ ਗਿਣਤੀ ਸੀ ਇੱਕ ਹਜ਼ਾਰ ਅੱਠ ਸੌ ਦੋ ਤੇ ਹਾਜ਼ਰ ਕਿੰਨੇ ਹੋ ਗਏ ਨੌਕਰੀ ਲੈਣ ਲਈ? ਪੱਚੀ ਹਜ਼ਾਰ ਤੋਂ ਵੱਧ। ਅਠਾਰਾਂ ਸੌ ਦੋ ਪੋਸਟਾਂ ਦੇ ਸਾਹਮਣੇ ਪੱਚੀ ਹਜ਼ਾਰ ਤੋਂ ਵੱਧ ਵਿਅਕਤੀ ਪਹੁੰਚ ਗਏ ਜਿਨ੍ਹਾਂ ਨੇ ਕਿਹਾ ਜੀ ਅਸੀਂ ਇਹਦੇ ਲਈ ਹਾਜ਼ਰ ਹਾਂ। ਔਰ ਇਹ ਪੱਚੀ ਹਜ਼ਾਰ ਦੇ ਵਿੱਚ M com, B com, B B A, B C A ਇਹੋ ਜਿਹੇ ਤੱਕ ਦੇ ਵਿਦਿਆਰਥੀ ਸੀ। ਸੋ ਇਹ ਇੱਕ ਪਾਸੇ ਆਪਾਂ ਗੱਲ ਕਰ ਰਹੇ ਹਾਂ ਕਿ ਰੁਜ਼ਗਾਰ ਸਾਲ ਦਾ ਕੇਂਦਰੀ ਜਿਹੜੀਆਂ ਕੇਂਦਰੀ ਵੱਡੀਆਂ ਯੋਜਨਾਵਾਂ ਹੈਗੀਆਂ ਉਹਨਾਂ ਦੇ ਤਹਿਤ ਜਿਹੜਾ ਇੱਕ ਪੇਪਰ ਲੈਣ ਦਾ ਕਵਾਇਦ ਸੀ, ਉਹਦੇ ਲਈ ਨੌਕਰੀ ਨਿਕਲਦੀ ਹੈ ਸਾਲ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ, ਪੇਪਰ ਦਿੰਦਾ ਢਾਈ ਕਰੋੜ। ਤੇ ਦੂਜੇ ਪਾਸੇ ਚਾਲੀ ਪੋਸਟਾਂ ਦੇ ਲਈ ਆਉਂਦਾ ਹਜ਼ਾਰ ਬੱਚਾ, ਇੱਧਰ ਅਠਾਰਾਂ ਸੌ ਦੋ ਪੋਸਟਾਂ ਲਈ ਆਉਂਦਾ ਪੱਚੀ ਹਜ਼ਾਰ ਬੱਚਾ। ਤੇ ਇਸੇ ਹਵਾਲੇ ਨਾਲ ਇਹ ਰਿਪੋਰਟ ਸਾਹਮਣੇ ਆ ਸਾਡੇ, ਕਹਿੰਦੇ ਜੀ ਤੇਰਾਂ ਸਾਲਾਂ ਦੇ ਵਿੱਚ ਕੰਮਕਾਜ ਵਾਲੀ ਆਬਾਦੀ ਤਾਂ ਤਿੰਨ ਪਰਸੈਂਟ ਵਧੀ ਆ, ਪਰ ਬੇਰੁਜ਼ਗਾਰੀ ਨੌ ਪਰਸੈਂਟ ਹੋਰ ਉੱਪਰ ਚਲੀ ਗਈ। ਮਤਲਬ ਕੰਮਕਾਜ ਕਰਨ ਦੇ ਉਸ ਪੈਮਾਨੇ ਜਿਹੜੇ ਫਿੱਟ ਆ ਰਹੇ ਨੇ ਉਹ ਆਬਾਦੀ ਤਾਂ ਤਿੰਨ ਪਰਸੈਂਟ ਆ, ਪਰ ਬੇਰੁਜ਼ਗਾਰੀ ਦੀ ਦਰ ਦੇ ਵਿੱਚ ਨੌ ਪਰਸੈਂਟ ਵਾਧਾ ਹੋ ਗਿਆ। ਆ ਮੇਰੇ ਮੂਹਰੇ ਰਿਪੋਰਟ ਆ। ਇੱਕ ਪਾਸੇ ਕਹਿੰਦੇ ਦੇਸ਼ ਦੇ ਵਿੱਚ ਨੌਕਰੀ ਪਾਉਣ ਦੇ ਲਈ ਨੌਜਵਾਨਾਂ ਦੀ ਕਤਾਰਾਂ ਲੱਗੀਆਂ ਨਜ਼ਰ ਆਉਂਦੀਆਂ ਨੇ, ਆਪਾਂ ਗੱਲ ਕਰ ਰਹੇ ਹਾਂ ਕਿ ਹਜ਼ਾਰ ਬੱਚਾ, ਪੱਚੀ ਹਜ਼ਾਰ ਬੱਚਾ। ਦੂਜੇ ਪਾਸੇ ਉਦਯੋਗਾਂ ਦੀ ਸ਼ਿਕਾਇਤ ਇਹ ਆ ਕਿ ਸਾਨੂੰ ਕੰਮ ਕਰਨ ਵਾਲੇ ਬੰਦੇ ਨਹੀਂ ਮਿਲਦੇ।
ਸਾਨੂੰ ਡਿਗਰੀਆਂ ਵਾਲੇ ਤਾਂ ਮਿਲਦੇ ਆ ਕਹਿੰਦੇ, ਕੰਮ ਵਾਲੇ ਨਹੀਂ ਮਿਲਦੇ। ਇਹ ਉਦਯੋਗਾਂ ਦੀ ਨਵੀਂ ਸ਼ਿਕਾਇਤ ਹੈ ਕਿ ਕਾਬਲ ਲੋਕ ਨਹੀਂ ਮਿਲਦੇ। ਠੀਕ ਹੈ, ਕਾਬਲ ਬਣਾਉਣੇ ਵੀ ਪੈਂਦੇ ਆ, ਪਰ ਅੱਜ ਕੱਲ੍ਹ ਕਹਿੰਦੇ ਕਿ ਆਹ ਇੱਕ ਵੱਖਰਾ ਪਹਿਲੂ ਹੈ ਕਿ ਤਕਨੀਕੀ ਤੌਰ ਦੀ ਤਿਆਰੀ ਕਰਕੇ ਨਹੀਂ ਆਉਂਦੇ ਬੱਚੇ, ਕਿਸੇ ਚੀਜ਼ ਦੀ ਮਹਾਰਤ ਹਾਸਲ ਕਰਕੇ ਨਹੀਂ ਆਉਂਦੇ। ਹੁਣ ਇਹਦੇ ਵਿੱਚੋਂ ਇੱਕ ਨਵਾਂ ਪਹਿਲੂ ਉੱਭਰਿਆ। ਉਹ ਕਹਿੰਦੇ ਅਜਿਹੀ ਸਥਿਤੀ ਕਿਉਂ ਬਣ ਰਹੀ, ਇਹਦਾ ਜਵਾਬ ਜਾਣਨ ਦੇ ਲਈ ਇੰਡੀਆ ਪਲੇਸਮੈਂਟ ਰਿਪੋਰਟ ਵੀਹ ਸੌ ਚੌਵੀ ਦੇ ਉੱਤੇ ਨਜ਼ਰ ਮਾਰਨੀ ਪੈਂਦੀ ਹੈ। ਕਹਿੰਦੇ ਜਦੋਂ ਉਹ ਨਜ਼ਰ ਮਾਰੀ ਤਾਂ ਇਹਦੇ ਮੁਤਾਬਕ ਦੇਸ਼ ਦੇ ਵਿੱਚ ਕੰਮਕਾਜੀ ਆਬਾਦੀ ਤੇਰਾਂ ਸਾਲਾਂ 'ਚ ਕਹਿੰਦੇ ਤਿੰਨ ਪਰਸੈਂਟ ਵੱਧ ਕੇ ਚੌਂਹਠ ਪਰਸੈਂਟ ਹੋ ਗਈ। ਦੇਸ਼ ਦੇ ਵਿੱਚ ਕੰਮਕਾਜ ਵਾਲੀ ਆਬਾਦੀ ਤਿੰਨ ਪਰਸੈਂਟ ਉਹ 'ਚ ਵਾਧਾ ਹੋਇਆ ਤੇ ਚੌਂਹਠ ਪਰਸੈਂਟ ਹੋ ਗਈ ਤੇ ਵੀਹ ਸੌ ਛੱਤੀ ਤੱਕ ਇਹ ਪੈਂਹਠ ਪਰਸੈਂਟ ਹੋ ਜਾਣੀ ਆ। ਪਰ ਦੂਜੇ ਪਾਸੇ ਸੀ ਐਮ ਆਈ the report ਕਹਿੰਦੀ ਆ, ਇਹਦੇ ਅੰਕੜੇ ਕਹਿੰਦੇ ਨੇ ਕਿ ਜੂਨ ਦੇ ਵਿੱਚ ਦੇਸ਼ ਦੀ ਬੇਰੁਜ਼ਗਾਰੀ ਦਰ ਤੇਰਾਂ ਸਾਲਾਂ ਦੇ ਸਭ ਤੋਂ ਉੱਚਵੇਂ ਦਰ ਦੇ ਉੱਤੇ ਨੌਂ ਪੁਆਇੰਟ ਦੋ ਫੀਸਦੀ ਤੱਕ ਪਹੁੰਚ ਗਈ। ਸਾਡੀ ਬੇਰੁਜ਼ਗਾਰੀ ਦਰ ਨੌਂ ਫੀਸਦੀ ਤੇ ਅੱਪੜ ਗਈ। ਇਹ ਕਹਿੰਦੇ ਉਹਦੇ ਨਾਲ ਫਿਕਰ। ਇਹ ਰਿਪੋਰਟ ਬੇਰੁਜ਼ਗਾਰੀ ਦਰ ਵਧਾਉਣ ਦੇ ਲਈ ਕਹਿੰਦੇ ਜੀ ਇੱਕ ਨਵਾਂ ਫਿਕਰ ਪਹਿਲੂ ਪੈਦਾ ਕਰਦੀ ਹੈ। ਹੁਣ ਉਹ ਕਹਿੰਦੇ ਕਿ ਜਿਹੜੇ ਜਿਨ੍ਹਾਂ ਦੀ ਲੋੜ ਹੈ ਬਾਜ਼ਾਰ ਦੇ ਵਿੱਚ, ਉਦਯੋਗਾਂ ਦੇ ਵਿੱਚ, ਕਾਰੋਬਾਰ ਦੇ ਵਿੱਚ, ਕੰਮਾਂ ਦੇ ਵਿੱਚ, ਜਿਸ ਤਰ੍ਹਾਂ ਦੇ ਮੁਲਾਜ਼ਮ ਚਾਹੀਦੇ ਨੇ ਉਹਨਾਂ ਨੂੰ, ਜਿਸ ਤਰ੍ਹਾਂ ਦੇ ਵਰਕਰ ਚਾਹੀਦੇ ਨੇ ਉਹਨਾਂ ਨੂੰ, ਕਹਿੰਦੇ ਉਹ ਵਰਕਰਾਂ ਦੀ ਮੰਗ ਤੇ ਬੇਰੁਜ਼ਗਾਰੀ ਦਰ ਦਾ ਬਦਲਦਾ ਰੁਝਾਨ ਕਹਿੰਦੇ ਇਹ ਦੱਸਦਾ ਕਿ ਪੇਂਡੂ ਤੇ ਸ਼ਹਿਰੀ ਖੇਤਰਾਂ ਦੇ ਵਿੱਚ ਰੁਜ਼ਗਾਰ ਦੇ ਹੋਰ ਜ਼ਿਆਦਾ ਮੌਕੇ ਪੈਦਾ ਕਰਨੇ ਪੈਣੇ ਆ। ਹੁਣ ਇਸ ਪਹਿਲੂ ਤੇ ਇੱਕ ਨਵਾਂ ਸਵਾਲ ਸਾਹਮਣੇ ਆਇਆ, ਜਿਹੜੇ ਤੱਥ ਬਿਆਨ ਕਰਦੇ ਨੇ। ਉਹ ਕਹਿੰਦੇ ਜੀ ਪੜ੍ਹ ਤਾਂ ਲੈਂਦੇ ਨੇ, ਟ੍ਰੇਨਿੰਗ ਵੀ ਲੈ ਲੈਂਦੇ ਨੇ, ਪਰ ਨੌਕਰੀ ਤਾਂ ਵੀ ਪੱਕੀ ਨਹੀਂ। ਕਹਿੰਦੇ ਇਹ ਸਥਿਤੀ ਆ ਕਿ ਸਾਡੇ ਇੱਕ ਇਹ ਭਰਮ ਬਣ ਗਿਆ ਕਿ ਲੈ ਵੀ ਜੇ ਆਪਾਂ ਪੜ੍ਹਾਈ ਕਰ ਲਈ, ਟ੍ਰੇਨਿੰਗ ਲੈ ਲਈ, ਹੁਣ ਨੌਕਰੀ ਪੱਕੀ ਮਿਲ ਜਾਣੀ ਆ। ਪਰ ਕਹਿੰਦੇ ਇਹ ਤਾਂ ਹੁੰਦਾ ਨਹੀਂਗਾ। ਪੜ੍ਹੇ ਲਿਖੇ ਬੇਰੁਜ਼ਗਾਰ ਵੱਧ ਨੇ। ਕਹਿੰਦੇ ਵਰਲਡ ਬੈਂਕ ਦੀ ਦੱਖਣੀ ਏਸ਼ੀਆ ਦੀ ਤਾਜ਼ਾ ਰਿਪੋਰਟ ਜੌਬ ਫਾਰ ਰੈਜ਼ੀਲੈਂਸ ਵਿੱਚ ਕਿਹਾ ਗਿਆ ਕਿ ਭਾਰਤ ਦੇ ਵਿੱਚ ਇਹ ਧਾਰਨਾ ਬਣ ਚੁੱਕੀ ਹੈ ਕਿ ਪੜ੍ਹਾਈ ਤੇ ਟ੍ਰੇਨਿੰਗ ਕਰਕੇ ਤੁਸੀਂ ਨੌਕਰੀ ਦੇ ਯੋਗ ਹੋ ਜਾਓਗੇ, ਪਰ ਇਹ ਕਹਿੰਦੇ ਭਰਮ ਹੈ, ਇਹ ਵੱਡਾ ਭੁਲੇਖਾ ਹੈ। ਦੇਸ਼ ਦੇ ਵਿੱਚ ਸਿੱਖਿਅਤ ਨੌਜਵਾਨਾਂ ਦੀ ਬੇਰੁਜ਼ਗਾਰੀ ਜ਼ਿਆਦਾ ਹੈ, ਜੋ ਬੇਰੁਜ਼ਗਾਰ ਲੋਕਾਂ ਦਾ ਛਿਆਹਠ ਪਰਸੈਂਟ ਹੈ। ਮਤਲਬ ਜੇ ਸੌ ਲੋਕ ਬੇਰੁਜ਼ਗਾਰ ਨੇ, ਉਹਦੇ ਵਿੱਚ ਛਿਆਹਠ ਫੀਸਦੀ ਉਹ ਨੇ ਜਿਹੜੇ ਪੜ੍ਹੇ ਲਿਖੇ ਨੇ, ਜਿਨ੍ਹਾਂ ਕੋਲ ਡਿਗਰੀਆਂ ਨੇ, ਜਿਨ੍ਹਾਂ ਕੋਲ ਟ੍ਰੇਨਿੰਗ ਹੈ। ਇਹ ਬੜੀ ਫਿਕਰਮੰਦੀ ਵਾਲੀ ਗੱਲ। ਦੇਸ਼ ਦੇ ਵਿੱਚ ਸ਼ਿਕਸ਼ਿਤ ਸਿੱਖਿਅਕ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਜ਼ਿਆਦਾ ਹੈ ਕਹਿੰਦੇ, ਜੋ ਬੇਰੁਜ਼ਗਾਰ ਲੋਕਾਂ ਦਾ ਛਿਆਹਠ ਪਰਸੈਂਟ ਹੈ। ਤੇ ਇਹ ਇੰਨਾ ਜ਼ਿਆਦਾ ਸ਼ਿਕਸ਼ਿਤ ਸਿੱਖਿਅਤ ਹੋਣਾ, ਕਹਿੰਦੇ ਜ਼ਿਆਦਾ ਪੜ੍ਹੇ ਲਿਖੇ ਹੋਣਾ, ਤੇ ਉਹਨਾਂ 'ਚ ਬੇਰੁਜ਼ਗਾਰ ਜ਼ਿਆਦਾ ਰਹਿਣ ਦੇ ਚਾਂਸ ਹੁੰਦੇ ਨੇ। ਕਹਿੰਦੇ ਆਹ ਦਿੱਕਤ ਇੱਕ ਨਵੀਂ ਹੈ ਕਿ ਜਿਹੜੇ ਜ਼ਿਆਦਾ ਪੜ੍ਹੇ ਲਿਖ ਜਾਂਦੇ ਨੇ ਉਹਨਾਂ ਦੇ ਬੇਰੁਜ਼ਗਾਰ ਰਹਿਣ ਦਾ ਜ਼ਿਆਦਾ ਖਤਰਾ ਪੈਦਾ ਹੋ ਜਾਂਦਾ। ਵੀਹ ਸੌ ਬਾਈ ਦੇ ਵਿੱਚ ਭਾਰਤ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ ਬੇਰੁਜ਼ਗਾਰੀ ਦਰ ਉਨੱਤੀ ਫੀਸਦੀ ਸੀ, ਜਦੋਂ ਕਿ ਜੋ ਪੜ੍ਹ ਲਿਖ ਨਹੀਂ ਸਕੇ ਉਹਨਾਂ ਦੇ ਵਿੱਚ ਤਿੰਨ ਪੁਆਇੰਟ ਚਾਰ ਫੀਸਦੀ ਸੀ।
ਹੁਣ ਠੀਕ ਹੈ, ਇਹ ਪੱਧਰ ਦਾ ਸਵਾਲ ਹੋ ਸਕਦਾ, ਪਰ ਆਹ ਸਥਿਤੀ ਕਹਿੰਦੇ ਕਿ ਵੀਹ ਸੌ ਬਾਈ ਦੇ ਵਿੱਚ ਭਾਰਤ ਦੇ ਜਿਹੜੇ ਗ੍ਰੈਜੂਏਟ ਲੋਕ ਸੀ ਉਹਨਾਂ ਵਿੱਚ ਬੇਰੁਜ਼ਗਾਰੀ ਉਨੱਤੀ ਫੀਸਦੀ ਸੀ, ਤੇ ਜਦੋਂ ਕਿ ਪੜ੍ਹੇ ਲਿਖਿਆਂ ਦੇ ਵਿੱਚ ਅਨਪੜ੍ਹ, ਜਿਹੜੇ ਪੜ੍ਹੇ ਲਿਖੇ ਨਹੀਂ ਸੀ, ਅਨਪੜ੍ਹ ਸੀ, ਹੈਂ, ਘੱਟ ਪੜ੍ਹੇ ਲਿਖੇ ਸੀ, ਉਹਨਾਂ 'ਚ ਤਿੰਨ ਪੁਆਇੰਟ ਚਾਰ ਫੀਸਦੀ ਸੀ। ਕਹਿੰਦੇ ਦੇਸ਼ 'ਚ ਹਰ ਤੀਸਰਾ ਨੌਜਵਾਨ ਉੱਚ ਸਿੱਖਿਆ ਤਾਂ ਲੈ ਰਿਹਾ ਪਰ ਰੁਜ਼ਗਾਰ ਨਹੀਂ ਕਰ ਪਾ ਰਿਹਾ, ਉਹਨੂੰ ਰੁਜ਼ਗਾਰ ਨਹੀਂ, ਉਸ ਉਹ ਫਿਰ ਉਸੇ ਪੈਮਾਨੇ ਦਾ ਰੁਜ਼ਗਾਰ ਭਾਲਦਾ ਤੇ ਉਹਨੂੰ ਨਹੀਂ ਮਿਲਦਾ, ਜਾਂ ਉਸ ਤਰ੍ਹਾਂ ਦੀ ਕਿਸੇ ਚੀਜ਼ ਦੀ ਤਕਨੀਕੀ ਮਹਾਰਤ ਅੱਜ ਕੱਲ੍ਹ ਨਹੀਂ ਹਾਸਲ ਕਰ ਰਹੇ। I T ਵਾਲਾ ਖੇਤਰ ਸਾਡਾ ਬਹੁਤ ਖਾਲੀ ਪਿਆ। ਸੋ ਤਕਨੀਕੀ ਬਦਲਾਅ ਨੇ ਕਹਿੰਦੇ, ਤੇ ਪਰ ਉਹਦੇ ਹਿਸਾਬ ਨਾਲ ਸਾਡੀ ਸਿੱਖਿਆ ਦੇ ਵਿੱਚ, ਸਿਸਟਮ ਦੇ ਵਿੱਚ, ਟ੍ਰੇਨਿੰਗ ਦੇ ਵਿੱਚ ਉਹ ਪਣ ਨਹੀਂ ਆ ਪਾ ਰਿਹਾ, ਜਿਹਦਾ ਨਤੀਜਾ ਇਹ ਆ ਕਿ ਬੇਰੁਜ਼ਗਾਰੀ ਵੱਧ ਰਹੀ ਹੈ, ਤੇ ਜਿਹਦੀਆਂ ਤਸਵੀਰਾਂ ਦੱਸਦੀਆਂ ਨੇ ਕਿ ਇੱਕ ਲੱਖ ਪੱਚੀ ਹਜ਼ਾਰ ਦੀ ਨੌਕਰੀ ਲਈ ਢਾਈ ਕਰੋੜ ਬੱਚਾ ਪੇਪਰ ਦੇਣ ਬੈਠਦਾ ਹੈ, ਹੈ ਨਾ, ਅਠਾਰਾਂ ਸੌ ਦੋ ਨੌਕਰੀਆਂ ਦੇ ਲਈ ਪੱਚੀ ਹਜ਼ਾਰ ਬੱਚਾ ਆਉਂਦਾ ਹੈ, ਹੈਂ, ਹਜ਼ਾਰ ਹਜ਼ਾਰ ਬੱਚਾ ਚਾਲੀ ਨੌਕਰੀਆਂ ਦੇ ਪਿੱਛੇ ਆ ਜਾਂਦਾ। ਸੋ ਇਹ ਪਹਿਲੂ ਬਹੁਤ ਫਿਕਰਮੰਦੀ ਵਾਲਾ ਸੀ। ਸੋ ਅੱਜ ਇਹਨਾਂ ਖਾਸ ਰਿਪੋਰਟਾਂ ਦੇ ਹਵਾਲੇ ਨਾਲ ਅਸੀਂ ਸੱਚ ਲੈ ਕੇ ਹਾਜ਼ਰ ਹਾਂ। ਤੁਸੀਂ ਵੇਖਦੇ ਰਹੋ ਦਾ T V N R I. ਬਹੁਤ ਬਹੁਤ ਸ਼ੁਕਰੀਆ।